ਉਹ ਸੰਦੀਪ, ਮੇਰਾ ਨਾ ਫੋਨ ਰਹਿ ਗਿਆ, ਨਾਲੇ ਮੈਂ ਚੱਪਲ ਚੇਂਜ ਕਰਨੀ ਭੁੱਲ ਗਈ। ਮੈਂ ਹੁਣੇ ਆਈ ਇੱਕ ਮਿੰਟ ਚ।
ਜਲਦੀ ਆ ਜੀ ਜਾ।
ਠੀਕ।
ਮਨਪ੍ਰੀਤ।
ਕੀ ਹੋਇਆ?
ਚੱਲੀ ਅੱਜ?
ਹਾਂ, ਕਿਉਂ? ਕੰਮ ਤੇ ਤਾਂ ਜਾਣਾ ਹੀ ਹੈ।
ਮੇਰਾ ਜੀ ਨਹੀਂ ਲੱਗਣਾ।
ਅੱਛਾ, ਮੈਂ ਤਾਂ ਕਿਹਾ ਸੀ ਭਾਬੀ ਨੂੰ ਮੈਂ ਛੁੱਟੀ ਲੈ ਲੈਣੀ ਆ, ਪਰ ਉਹ ਕਹਿੰਦੀ ਨਹੀਂ, ਇੰਨੇ ਦਿਨ ਹੋ ਗਏ ਤੈਨੂੰ ਛੁੱਟੀਆਂ ਮਾਰਦੀ ਨੂੰ, ਛੁੱਟੀ ਨਹੀਂ ਮਾਰਨੀ।
ਅੱਛਾ, ਮੇਰਾ ਜੀ ਨਹੀਂ ਲੱਗਣਾ ਫਿਰ ਅੱਜ ਸਾਰਾ ਦਿਨ। ਮੈਂ ਤੇਰੀ ਬੈਂਕ 'ਚ ਆਇਆ?
ਨਹੀਂ।
ਖਾਤਾ ਖੂਤਾ ਹੀ ਖੋਲ੍ਹ ਦੇ।
ਨਹੀਂ, ਤੁਸੀਂ ਨਾ ਬੈਂਕ ਚ ਆਇਓ, ਮੈਂ ਐਵੇਂ ਕਰੂੰਗੀ, ਦੁਪਹਿਰੇ ਜੇ ਨਾ ਮੈਂ ਸਿਰ ਦਰਦ ਦਾ ਬਹਾਨਾ ਲਾ ਕੇ ਛੁੱਟੀ ਲੈ ਕੇ ਆ ਜਾਊਂਗੀ। ਠੀਕ ਆ? ਹਾਂ, ਪੱਕਾ ਬਾਬਾ ਗੁਰੂ। ਚਲ ਠੀਕ ਹੈ, ਚੰਗਾ।
ਓਹੋ, ਪਹਿਲੇ ਲੇਟ ਆ, ਇੱਕ ਟਾਈਮ ਲਾਈ ਜਾਂਦੀ ਆ। ਮਨਪ੍ਰੀਤ, ਆ ਜਾ।
ਆ ਗਈ।
ਨਾ ਇੰਨਾ ਟਾਈਮ ਫੋਨ ਚੱਕਣ ਨੂੰ।
ਉਹ ਉਹ ਬ- ਬਸ ਉਹ ਫੋਨ ਭੁੱਲ ਗਏ, ਤੈਨੂੰ ਪਤਾ ਤਾਂ ਹੈਗਾ ਇੱਥੇ ਆਇਆ ਨਹੀਂ ਹੈਗਾ।
ਚੱਲ ਆ ਜਾ।
ਓਹੋ, ਥੱਕ ਗਏ ਯਾਰ ਅੱਜ ਤਾਂ। ਮੰਡੀ ਜਾਣਾ ਕਿਹੜਾ ਅੱਜ ਸੌਖਾ ਕੰਮ ਹੈਗਾ। ਸਾਰਾ ਦਿਨ ਬੰਦਾ ਨਾ ਮੰਡੀ 'ਚ ਵੀ ਜਾਂਦਾ ਤਾਂ ਥੱਕ ਜਾਂਦਾ ਹੈ। ਕਦੇ ਇੱਧਰ ਬਾਜ਼ਾਰ 'ਚ ਜਾਇਆ, ਕਦੇ ਇੱਧਰ ਜਾਇਆ। ਮੋਟਰਸਾਈਕਲ ਹੀ ਦਿਖਾ ਹੁੰਦਾ ਪਹਿਲਾਂ ਤਾਂ। ਪਹਿਲਾਂ ਤਾਂ ਸੱਚ ਫੋਨ ਕਰਾਂ ਮੈਂ। ਹੈਲੋ, ਹਾਂ ਸਣੀ, ਕਿੱਥੇ ਸੀ? ਅੱਛਾ, ਚੱਲ ਕੋਈ ਨਾ, ਫਿਰ ਤਾਂ ਠੀਕ ਹੈ। ਉਹ ਨਹੀਂ ਨਹੀਂ, ਮੈਂ ਤਾਂ ਤਾਂ ਆਦਾ ਸੀਗਾ, ਮੈਂ ਕਿਹਾ ਵੀ ਹੁਣ ਮੈਂ ਘਰੇ ਆ ਗਿਆ ਸੀ, ਮੈਂ ਕੱਪੜੇ ਲੀੜੇ ਬਦਲ ਕੇ ਜਾਣਾ ਗਾ ਖੇਤ ਨੂੰ, ਤੇ ਕਈ ਵਾਰ ਤੇਰੀ ਭਰਜਾਈ ਵਰਗਿਆਂ ਨੇ ਫੋਨ ਕਰਿਆ ਤਾਂ ਤੂੰ ਉਹਨਾਂ ਨੂੰ ਲਿਆਈ ਯਾਰ, ਮੈਂ ਕਈ ਵਾਰ ਲੇਟ ਨਾ ਹੋ ਜਾ। ਅੱਛਾ, ਟਾਈਮ ਲੱਗੂਗਾ? ਚੱਲ ਕੋਈ ਨਾ, ਫਿਰ ਮੈਂ ਚੱਲ ਆਪ ਹੀ ਆ ਜਾਊਂਗਾ ਫਿਰ। ਠੀਕ ਹੈ, ਚੰਗਾ। ਇਹ ਵੀ ਪਤੰਦਰ ਨਾ ਘਰੇ ਨਹੀਂ ਟਿਕਦਾ ਹੈਗਾ, ਜਦੋਂ ਲੋੜ ਹੁੰਦੀ ਉਦੋਂ ਇਹ ਨਹੀਂ ਘਰੇ ਹੁੰਦਾ। ਚੱਲ ਹੁਣ ਐਂ ਕਰ ਹੋਏ ਪ੍ਰਗਟ ਸਿਆਂ, ਕੱਪੜੇ ਲੀੜੇ ਬਦਲ ਤੇ ਖੇਤ ਨੂੰ ਚੱਲ, ਮੋਟਰ ਛੱਡ ਆਈਏ ਜਾ ਕੇ, ਫਿਰ ਆ ਕੇ ਉਹਨਾਂ ਨੂੰ ਇਹਨਾਂ ਦੇ ਆਉਣ ਦਾ ਟਾਈਮ ਹੋ ਜਾਊਗਾ, ਇਹਨਾਂ ਨੂੰ ਜਾ ਕੇ ਲਿਆਉਂਗਾ। ਪਰ ਕੀ ਕਰਾਂ, ਪਹਿਲਾਂ ਹੀ ਬੜਾ ਥੱਕਿਆ ਪਿਆ ਯਾਰ ਮੈਂ ਤਾਂ, ਢੂਹੀ ਦੁਖਣ ਲੱਗ ਗਈ ਏਦਾਂ। ਜੇ ਨਹੀਂ ਲਿਆਂਦਾ ਤਾਂ ਇਹ ਮੈਡਮ ਗੁੱਸੇ ਹੋ ਕੇ ਬੈਠ ਜਾਂਦੀ ਹੈ ਫਿਰ ਵੀ ਮੈਨੂੰ ਲੈਣ ਨਹੀਂ ਆਏ। ਇਹਨਾਂ ਨੂੰ ਤਾਂ ਲੈ ਕੇ ਆਉਣਾ ਪਊਗਾ। ਚਲੋ।
ਯਾਰ ਸੱਚੀ ਗੱਲ ਸੀਗੀ ਤੇਰੀ, ਮੇਰੇ ਤਾਂ ਜਮੇ ਨਹੀਂ ਜੀ ਲੱਗਿਆ। ਤੇ ਆਪਣੇ ਸੀਨੀਅਰ ਕਿਵੇਂ ਬੋਲੀ ਜਾਂਦੇ ਸੀ, ਲੈ ਦਸ ਦਸ ਮਿੰਟ ਤਾਂ ਲੇਟ ਹੋਊਗਾ ਸੀ ਨਾ, ਫਿਰ ਕਿੱਡੀ ਕੁ ਗੱਲ ਹੋ ਗਈ।
ਬਸ ਫਿਰ ਤੈਨੂੰ ਕਿਹਾ, ਮੇਰੀ ਮੰਨ ਲੈਂਦੀ, ਜੇ ਅੱਜ ਆਪਾਂ ਨਾ ਹੀ ਜਾਂਦੇ ਤਾਂ ਵਧੀਆ ਰਹਿੰਦੇ। ਨਾਲੇ
ਹੋਰ ਹਨਾ, ਮੈਂ ਤਾਂ ਐਂ ਕਹਿੰਦੀ ਆ, ਮੈਂ ਤਾਂ ਜੌਬ ਛੱਡ ਦਿੰਦੀ ਆ ਯਾਰ, ਮੇਰਾ ਤਾਂ ਜੀ ਨਹੀਂ ਕਰਦਾ ਜੌਬ ਕਰਨ ਦਾ।
ਕਿਉਂ, ਤੂੰ ਇਹ ਕਦੋਂ ਕਹਿ ਰਹੀ ਆ?
ਵੈਸੇ ਹੁਣ ਤਾਂ ਮੇਰਾ ਮਨ ਹੀ ਨਹੀਂ ਕਰਦਾ।
ਯਾਰ ਜਿਹੜੇ ਕੰਮ ਕਰਕੇ ਆਪਾਂ ਮਿਲੇ ਆ, ਉਹ ਥੋੜੀ ਛੱਡ ਸਕਦੇ ਆ।
ਵੈਸੇ ਗੱਲ ਤੇਰੀ ਵੀ ਸਹੀ ਆ, ਘਰੇ ਹੋਰ ਜ਼ਿਆਦਾ ਬੋਰ ਹੋਊਂਗੀ ਮੈਂ। ਇਹ ਤਾਂ ਕੰਮ ਤੇ ਵਗ ਜਾਂਦੇ ਆ, ਘਰੇ ਬਸ ਇਕੱਲੀ ਮੰਮੀ ਹੁੰਦੀ ਹੈਗੀ।
ਨਾਲੇ ਐਵੇਂ ਆ ਸੰਦੀਪ ਵੀ ਆਪਾਂ ਨੂੰ ਆਪਦੇ ਖਰਚੇ ਆਪ ਚੱਕਣ ਦਾ ਚੱਲ ਐਂ ਵੀ ਮਿਲ ਰਿਹਾ ਹਨਾ ਇੱਕ ਉਹ, ਨਹੀਂ ਤਾਂ ਹਰ ਇੱਕ ਚੀਜ਼ ਘਰਦਿਆਂ ਤੋਂ ਮੰਗਣੀ ਬਹੁਤ ਔਖੀ ਲੱਗਦੀ ਆ।
ਹੂੰ, ਸਹੀ ਗੱਲ ਆ ਤੇਰੀ। ਵੈਸੇ ਤੇਰੀ ਸਣੀ ਨਾਲ ਕੀ ਗੱਲ ਚੱਲੀ ਜਾਂਦੀ ਸੀ? ਮੈਨੂੰ ਮਾੜਾ ਮਾੜਾ ਜਿਹਾ ਸੁਣਿਆ ਜਿਹਾ ਤਾਂ ਸੀਗਾ,
ਕੀ?
ਪਤਾ ਨਹੀਂ ਕੋਈ ਗਾਣਾ ਜਿਹਾ ਗਾਈ ਜਾਂਦਾ ਸੀਗਾ।
ਕਿਹੜਾ ਗਾਣਾ?
ਹਾਂ, ਇਹਦਾ ਮੈਨੂੰ ਵੀ ਨਹੀਂ ਪਤਾ। ਚੱਲ ਕੋਈ ਨੀ, ਤੁਹਾਡੇ ਆਪਸ ਵਿੱਚ ਗੱਲ ਹੋਈ ਹੋਣੀ ਹੈ ਕੋਈ, ਮੈਂ ਤਾਂ ਵੈਸੇ ਹੀ ਪੁੱਛਿਆ ਹੈਗਾ।
ਕਿਹੜਾ ਗਾਣਾ? ਮੇਰੀ ਤਾਂ ਸਹੀ ਨਾ ਕੋਈ ਗੱਲ ਨਹੀਂ, ਗਾਣਾ ਕਿਹੜਾ ਗਾ ਰਿਹਾ ਸੀ ਉਹ ਵੀ ਤਾਂ ਦੱਸੋ।
ਤੂੰ ਮੇਰੇ ਤੋਂ ਲੁਕਾਉਣੀ ਰਹਿੰਦੀ ਆ, ਨਾਲੇ ਮੈਨੂੰ ਆਪਦੀ ਸਹੇਲੀ ਕਹਿਣੀ ਆ। ਮੈਂ ਤਾਂ ਹਰ ਇੱਕ ਗੱਲ ਦੱਸ ਦਿੰਨੀ ਹੈਗੀ।
ਕੀ ਲੁਕੋਣਾ? ਉਹ ਗਾਣਾ ਕਿਹੜਾ ਗਾ ਰਿਹਾ ਸੀ? ਮੈਨੂੰ ਤਾਂ ਕੁਛ ਯਾਦ ਹੀ ਨਹੀਂ।
ਯਾਰ ਗਾਣਾ ਯਾਦ ਨਹੀਂ ਆ ਰਿਹਾ ਨਾ ਮੇਰੇ, ਮਾੜਾ ਮਾੜਾ ਜਿਹਾ ਸੁਣਿਆ ਸੀਗਾ ਮੈਨੂੰ ਤਾਂ।
ਮਾੜਾ ਮਾੜਾ ਕੀ ਸੁਣਿਆ ਸੀ ਉਹ ਵੀ ਦੱਸ ਦੇ।
ਬਾਹਲੀ ਨਾ ਅਣਜਾਣ ਬਣ ਚੰਗਾ, ਬਹੁਤ ਜ਼ਿਆਦਾ ਐਕਟਿੰਗ ਕਰਦੀ ਆ।
ਯਾਰ ਕੀ ਆ?
ਹਾਏ ਰੱਬਾ, ਮੈਂ ਤਾਂ ਥੱਕ ਗਈ, ਇੰਨੀ ਜ਼ਿਆਦਾ ਗਰਮੀ। ਤੁਸੀਂ ਇੱਥੇ ਕਾਹਤੋਂ ਪਏ ਹੋ? ਬੈੱਡ ਤੇ ਪੈ ਜਾਓ ਜਾ ਕੇ, ਥੱਕ ਗਏ ਹੋਣੇ ਆ। ਸਾਰਾ ਦਿਨ ਇੰਨਾ ਕੰਮ ਜੋ ਕੀਤਾ ਗਾ। ਵਿਹਲਾ ਬੰਦਾ ਵੀ ਵਿਚਾਰਾ ਥੱਕ ਜਾਂਦਾ ਹਨਾ, ਕਿੰਨਾ ਔਖਾ ਗਾ ਵਿਹਲੇ ਬੰਦੇ ਨੂੰ।
ਸਹੀ ਗੱਲ ਆ ਯਾਰ। ਉਹ ਕੌਣ ਵਿਹਲਾ?
ਤੁਸੀਂ ਹੋਰ ਕੌਣ?
ਮੈਂ ਹੁਣ ਕੰਮ ਕਰਕੇ ਆ ਕੇ ਹੁਣ ਬੈਠਾ ਸੀਗਾ ਦਸ ਮਿੰਟ, ਬੈਠੇ ਬੈਠੇ ਦੀ ਅੱਖ ਲੱਗ ਗਈ।
ਬਸ ਕਰੋ, ਸਾਰਾ ਦਿਨ ਦੇ ਨਾ ਘਰੇ ਆ ਤੁਸੀਂ। ਤੁਹਾਨੂੰ ਪਤਾ ਅਸੀਂ ਧੁੱਪੋਂ ਐਡੀ ਦੂਰੋਂ ਤੁਰ ਕੇ ਆਵਾਂਗਾ, ਪਹਿਲਾਂ ਅੱਧਾ ਘੰਟਾ ਤੇ ਵੇਟ ਕਰੀ ਗਾਂਗਾ ਵੀ ਤੁਸੀਂ ਲੈਣ ਆਉਂਗੇ, ਫਿਰ ਕਿਤੇ ਬੱਸ ਤੇ ਚੜਨਾ ਸੀ।
ਓਏ ਮੈਂ ਤਾਂ ਥੱਕਿਆ ਸੀਗਾ, ਮੇਰੀ ਇੱਥੇ ਅੱਖ ਲੱਗ ਗਈ, ਉੱਤੋਂ ਫੋਨ ਬੰਦ ਹੋ ਗਿਆ।
ਹਾਂ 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 ਹਾਂ, ਹੁਣ ਤਾਂ ਮੈਨੂੰ ਪਤਾ ਹੀ ਸੀਗਾ ਤੁਸੀਂ ਇਹੀ ਕਹੋਗੇ ਵੀ ਫੋਨ ਬੰਦ ਹੋ ਗਿਆ। ਪਤਾ ਮੈਂ ਕਿੰਨੇ ਫੋਨ ਮਾਰੇ ਤੁਹਾਨੂੰ, ਇੱਕ ਵੀ ਨਹੀਂ ਚੱਕਿਆ।
ਫਿਰ ਫੋਨ ਮਿਲਾਉਣਾ ਸੀ ਨਾ, ਜੇ ਮਾਰੇਂਗੀ ਤਾਂ ਉਹ ਕਿਵੇਂ ਚੱਕ ਲੂੰਗਾ ਮੈਂ?
ਮੇਰਾ ਮਤਲਬ ਕਿੰਨੇ ਫੋਨ ਕੀਤੇ ਮੈਂ।
ਓਏ ਗੁਰੂਆ, ਫੋਨ ਖਰਾਬ ਹੋ ਗਿਆ, ਫੋਨ ਚੱਲ ਨਹੀਂ ਰਿਹਾ ਹੈਗਾ, ਔਨ ਹੀ ਨਹੀਂ ਹੋ ਰਿਹਾ। ਮੈਂ ਦਸ ਵਾਰੀ ਚਾਰਜਰ ਵੀ ਲਾਤਾ, ਮੈਂ ਤਾਂ ਹਾਰ ਕੇ ਗਰਮੀ ਦਾ ਕਰਕੇ ਰੁਕ ਗਿਆ ਸੀਗਾ। ਮੈਂ ਕਿਹਾ ਚੱਲ ਸ਼ਾਮ ਨੂੰ ਜਾਊਂਗਾ।
ਨਾ ਅੱਛਾ, ਮੇਰੇ ਵਾਰੀ ਫੋਨ ਬੰਦ ਹੋ ਜਾਂਦਾ ਹੈਗਾ।
ਤੇਰੇ ਵਾਰੀ ਫੋਨ ਨਹੀਂ ਆਉਂਦਾ ਹੁੰਦਾ, ਫੋਨ ਤਾਂ ਵੈਸੇ ਹੀ ਬੰਦ ਹੋ ਗਿਆ।
ਨਹੀਂ ਨਹੀਂ, ਪਿਛਲੀ ਵਾਰ ਕੀ ਹੋਇਆ ਸੀ? ਫੋਨ ਪਾਣੀ 'ਚ ਡਿੱਗ ਗਿਆ ਸੀਗਾ, ਉਦੋਂ ਬੰਦ ਹੋ ਗਿਆ ਸੀ। ਤੇ ਹੁਣ ਫੋਨ ਨੂੰ ਕੀ ਸੱਪ ਲੜ ਗਿਆ?
ਓਏ ਆਹ ਜੇਬ 'ਚ ਪਾ ਲੈ, ਆਹ ਜੇਬ 'ਚ ਪਾ ਲੈਂਦੇ ਆ ਫੋਨ, ਜਦੋਂ ਕਹੀ ਕੋਈ ਚਲਾਉਣੇ ਜਾਂ ਖੇਤ ਦਾ ਕੰਮ ਕਰਦੇ ਆ, ਧਿਆਨ ਰਹਿੰਦਾ ਨਹੀਂ ਬਸ। ਹੁਣ ਤੂੰ ਤਾਂ ਸਾਰਾ ਦਿਨ ਰੱਖਦੀ ਆ ਇਹਦੇ ਹੱਥ 'ਚ ਫੋਨ।
ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਮੈਂ ਆਪਦੇ ਹੱਥ 'ਚ ਫੋਨ ਰੱਖਾਂ ਸਾਰੇ ਦਿਨ।
ਬਸ ਕਰੋ, ਇੱਕ ਤਾਂ ਇੰਨੀ ਗਰਮੀ, ਸਿਖਰ ਦੁਪਹਿਰਾ ਮਸਾਂ ਵਾਸਤੇ।
ਦੇਖਾਂ ਇੱਧਰ ਚਾਕੀ, ਰੰਗ ਕਿੰਨਾ ਕੁ ਟੈਨ ਹੋ ਗਿਆ।
ਤੁਹਾਨੂੰ ਤਾਂ ਮੇਰੀ ਫਿਕਰ ਹੈ ਨਹੀਂ ਨਾ, ਬਸ ਕਰੋ, ਪਤਾ ਲੱਗ ਗਿਆ ਮੈਨੂੰ।
ਓਏ ਇੱਕ ਦਿਨ ਨਾਲ ਕੀ ਹੁੰਦਾ ਹੈਗਾ? ਕੱਲ ਤੋਂ ਮੈਂ ਲੈ ਆਇਆ ਕਰੂੰਗਾ, ਮੈਂ ਤਾਂ ਪਹਿਲਾਂ ਹੀ ਜਾ ਕੇ ਦਸ ਮਿੰਟ ਖੜ ਜਾ।
ਨਹੀਂ ਨਹੀਂ, ਆਹ ਬੰਨੇ ਤੁਹਾਡੇ ਮੂਹਰੇ ਹੱਥ, ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਮੈਂ ਆਪਦਾ ਧਿਆਨ ਆਪ ਰੱਖ ਸਕਦੀ ਹਾਂ।
ਓਏ ਮੈਂ ਅੱਧਾ ਘੰਟਾ ਪਹਿਲਾਂ ਆ ਕੇ ਖੜ ਜਾ ਕਰੂੰ ਬੱਸ ਸਟੈਂਡ ਤੇ ਬਸ।
ਕਹਿਣ ਦੀ ਗੱਲ ਆ ਗਈ।
ਕਹਿਣ ਦੀ ਨਹੀਂ, ਮੈਂ ਕਰੂੰਗਾ। ਪਹਿਲਾਂ ਕਿਹੜਾ ਲੈ ਕੇ ਨਹੀਂ ਆਉਂਦਾ ਹੁੰਦਾ ਸੀ ਜਦੋਂ ਜੌਬ ਤੇ ਲੱਗੇ ਲੱਗੇ ਆਪਾਂ।
ਬਸ ਬਸ, ਮੇਰੇ ਵਾਰ ਤਾਂ ਤੁਹਾਡੇ ਕੋਲੇ ਬਹਾਨੇ ਹੁੰਦੇ ਆ, ਕਦੇ ਫੋਨ ਡਿੱਗ ਗਿਆ ਪਾਣੀ 'ਚ, ਕਦੇ ਫੋਨ ਬੰਦ ਹੋ ਗਿਆ, ਚੱਲਦਾ ਚੱਲਦਾ ਫੋਨ ਐਵੇਂ ਹੀ ਬੰਦ ਹੋ ਗਿਆ।
ਤੂੰ ਨਾ ਐਂ ਕਰ, ਤੁਰ ਕੇ ਜਾਣਾ ਤਾਂ ਤੈਨੂੰ ਲੱਗਦਾ ਹੈਗਾ ਔਖਾ, ਤੇ ਤੂੰ ਐਕਟਿਵਾ ਲੈ ਲੈ ਲਾ, ਉਹਤੇ ਚੱਲ ਜਾ ਕਰੀ ਡੇਲੀ। ਨਾ ਤਾਂ ਮੈਨੂੰ ਲਿਆਉਣ ਲਿਜਾਣ ਦੀ ਟੈਨਸ਼ਨ ਤੇ ਨਾ ਤੈਨੂੰ ਗਰਮੀ ਚ ਆਉਣ ਦੀ ਟੈਨਸ਼ਨ।
ਹੂੰ, ਬਾਹਲੀ ਸੈਲਰੀ ਆਉਂਦੀ ਹੈ ਨਾ ਮੇਰੀ, ਜਿਹੜੀ ਮੈਂ ਐਕਟਿਵਾ ਲੈਣਾ।
ਉਹ ਇੱਕ ਮਹੀਨਾ ਆੜ੍ਹਤੀਏ ਨੂੰ ਪੈਸੇ ਨਾ ਦੇਵਾਂਗੇ, ਨਾਲੇ ਕਿੱਡੀ ਗੱਲ ਹੈਗੀ ਆਹ। ਹੁਣ ਲੱਖ ਰੁਪਈਆ ਦਿੱਤਾ ਗਿਆ, ਦੋ ਤਨਖਾਹਾਂ ਤੇਰੀਆਂ ਹੋਰ ਲੱਗ ਜਾਣੀਆਂ ਨੇ, ਬਾਕੀ ਦੇ ਲੈ ਜਾਣੇ ਨੇ, ਬਸ ਇੱਕ ਮਹੀਨੇ ਲੇਟ ਕਰ।
ਵੈਸੇ ਗੱਲ ਤੁਹਾਡੀ ਵੀ ਸਹੀ ਹੈਗੀ, ਫਿਰ ਤਾਂ ਮੈਂ ਕਿਸੇ ਨੂੰ ਪੁੱਛਦੀ ਨੀ ਗੀ, ਕਿਸੇ ਨੂੰ ਤਾਂ ਬਿਲਕੁਲ ਵੀ ਨਹੀਂ।
ਕੀ ਮਤਲਬ ਆਪਾਂ ਕਿਸੇ ਨੂੰ ਨਹੀਂ ਪੁੱਛਦੇ?
ਮਤਲਬ ਕਿਸੇ ਨੂੰ ਮੈਂ ਪੁੱਛਦੀ ਨਹੀਂ ਵੀ ਭਾਈ ਮੈਂ ਜਾਣਾਗਾ, ਜਿਹੜਾ ਮੈਨੂੰ ਛੱਡਿਆ ਹੋ ਜਾ, ਅਹ ਮੈਂ ਬਾਜ਼ਾਰ ਜਾਣਾ ਜਾਂ ਕੁਛ ਵੀ, ਕਿਸੇ ਨੂੰ ਕਾਹਨੂੰ ਦੱਸਣਾ ਕੁਛ ਹੈ ਨਾ।
ਹਾਂ ਹਾਂ ਹਾਂ
ਫਿਰ ਮੈਂ ਆਪ ਹੀ ਕਰਿਆ ਕਰੂੰਗੀ ਆਪਦੇ ਸਾਰੇ ਕੰਮ।
ਹੋਰ ਕੁਛ?
ਸਾਡੇ ਵਾਸਤੇ ਕਿਹੜਾ ਕਿਸੇ ਕੋਲ ਟਾਈਮ ਹੁੰਦਾ ਵਾ।
ਉਹ ਲੈ, ਤੂੰ ਤਾਂ ਗੁੱਸਾ ਕਰ ਦਿੰਦੀ ਹੈ ਨਿੱਕੀ ਨਿੱਕੀ ਗੱਲ ਦਾ। ਮੈਂ ਤਾਂ ਤੈਨੂੰ ਵੈਸੇ ਹੀ ਕਹਿ ਤਾ ਵੀ ਚੱਲ ਅੱਗੇ ਤੋਂ ਮੈਂ ਪਹਿਲਾਂ ਆ ਜਾਇਆ ਕਰੂੰਗਾ ਟਾਈਮ ਨਾਲ।
ਗੁੱਸਾ ਕਰਾਂ ਨਾ ਮੈਂ, ਇੰਨੀ ਗਰਮੀ, ਇੰਨੀ ਜ਼ਿਆਦਾ ਭੁੱਖ ਲੱਗ ਰਹੀ ਹੈਗੀ ਮੈਨੂੰ।
ਓਏ ਮੈਂ ਵੀ ਤਾਂ ਉਸੇ ਗਰਮੀ 'ਚ ਹੀ ਕੰਮ ਕਰਕੇ ਹਟਿਆਗਾ।
ਮੈਨੂੰ ਸੱਚੀ ਚੱਕਰ ਆਈ ਆਈ ਜਾਂਦੇ ਸੀਗੇ, ਮਨਪ੍ਰੀਤ ਨੇ ਸੰਭਾਲਿਆ ਮੈਨੂੰ। ਗਲਤੀ ਨਾ ਮੰਨੋ ਵੀ ਸੌਰੀ ਜੀ, ਮੈਂ ਮੈਨੂੰ ਮਾਫ ਕਰੋ। ਅਗਲੀ
ਆ ਲੈ ਆ ਲੈ, ਕੰਨ ਫੜ ਲੈਣਾ ਹੈਗਾ, ਕਹਿ ਦਿੰਦਾ ਸੌਰੀ, ਅੱਗੇ ਤੋਂ ਨਹੀਂ ਗਲਤੀ ਹੁੰਦੀ, ਬਸ।
ਇਹ ਤਾਂ ਮੇਰੇ ਕਹੇ ਤੋਂ ਕਹਿਣਾ, ਜੇ ਤੁਹਾਡਾ ਆਪਦਾ ਮਨ ਹੁੰਦਾ ਤਾਂ ਤੁਸੀਂ ਆਪ ਹੀ ਸੌਰੀ ਬੋਲ ਦਿੰਦੇ, ਆਪਦੀ ਗਲਤੀ ਤਾਂ ਮੰਨਣੀ ਨਹੀਂ ਹੈਗੀ।
ਗੁਰੂਆ ਮੈਂ ਗਲਤੀ ਨਹੀਂ, ਪਰ ਮੈਂ ਤੈਨੂੰ ਸੱਚੀ ਗੱਲ ਦੱਸਦਾ, ਮੈਂ ਤਾਂ ਆਪ ਆ ਹੁਣ ਤੇਰੇ ਸਾਹਮਣੇ ਦੇਖ ਲੈ ਪਿਆ ਸੀਗਾ, ਨਹੀਂ ਪੈਣ ਨੂੰ ਤਾਂ ਮੈਂ ਉੱਥੇ ਬੈੱਡ ਤੇ ਜਾ ਕੇ ਪੈ ਜਾਂਦਾ, ਥੱਕਿਆ ਸੀਗਾ ਬਸ ਐ ਪੈ ਪੈ ਦੀ ਅੱਖ ਲੱਗ ਗਈ। ਤੂੰ ਤਾਂ
ਹਾਂ, ਅਸੀਂ ਤਾਂ ਕਾਹਨੂੰ ਥੱਕਦੇ ਆ, ਅਸੀਂ ਤਾਂ ਬਸ ਬੈਠੇ ਰਹਿੰਦੇ ਆ ਉੱਥੇ।
ਤੂੰ ਤਾਂ ਬੈਠਣਾ ਸਾਰਾ ਦਿਨ ਏਸੀ 'ਚ, ਅਸੀਂ ਮਰਨਾ ਧੁੱਪੇ ਗਰਮੀ 'ਚ
ਉਹੀ ਤਾਂ ਗੱਲ ਆ ਨਾ, ਬੈਠਣਾ ਪਤਾ ਕਿੰਨਾ ਔਖਾ ਵਾ ਸਾਰਾ ਦਿਨ, ਸਵੇਰ ਤੋਂ ਜਾਂਦੇ ਆਂਗੇ ਸ਼ਾਮ ਤੱਕ ਬੈਠ ਬੈਠ ਕੇ ਇੰਨਾ ਕੰਮ ਕਰਨਾ ਪੈਂਦਾ ਗਾ, ਇੱਕ ਮਿੰਟ ਵੀ ਨਹੀਂ ਆਪਦੇ ਵਾਸਤੇ ਵਿਹਲਾ ਹੁੰਦਾ ਗਾ।
ਸਾਰਾ ਦਿਨ। ਫਿਰ ਤੂੰ ਐਂ ਕਰ, ਫਿਰ ਤੂੰ ਪੰਜ ਸੱਤ ਛੁੱਟੀਆਂ ਹੋਰ ਲੈ ਲੈ, ਮੈਂ ਤਾਂ ਕਹਿੰਦਾ।
ਨਾ ਮੈਂ ਐਂ ਕਰਦੀ, ਮੈਂ ਜੌਬ ਹੀ ਛੱਡ ਦਿੰਨੀ ਆ, ਵੈਸੇ ਵੀ ਮੈਨੂੰ ਕਿਹੜਾ ਕੋਈ ਛੱਡ ਕੇ ਆਉਂਦਾ ਜਾਂ ਫਿਰ ਲੈ ਕੇ ਆਉਂਦਾ ਉਧਰੋਂ, ਔਖੀ ਤਾਂ ਹੋਈ ਜਾਂਦੀ ਹੈਗੀ ਮੈਂ।
ਉਹ ਲੈ ਤਾਨੇ ਮਿਹਣੇ ਤਾਂ ਤੂੰ ਐ ਮਾਰੀ ਨਹੀਂ ਵੀ ਜਿਵੇਂ ਮੈਂ ਤੈਨੂੰ ਕਦੇ ਵੀ ਨਹੀਂ ਛੱਡ ਗਿਆ ਹੁੰਦਾ ਜਾਂ ਕਦੇ ਵੀ ਨਹੀਂ ਲੈ ਕੇ ਆਇਆ ਹੁੰਦਾ।
ਬਸ ਕਰੋ।
ਇੱਕ ਅੱਧਾ ਦਿਨ ਕੋਈ ਲੰਘ ਜਾਂਦਾ ਵਿੱਚ ਦੀ।
ਬਸ ਮੈਨੂੰ ਤਾਂ ਪਤਾ ਲੱਗ ਗਿਆ ਹੁਣ ਤੁਸੀਂ ਪਹਿਲਾਂ ਵਰਗੇ ਨਹੀਂ ਰਹੇ, ਹੁਣ ਤਾਂ ਤੁਸੀਂ ਬਹੁਤ ਜ਼ਿਆਦਾ ਬਦਲ ਗਏ, ਕਿੰਨੇ ਜ਼ਿਆਦਾ ਚੇਂਜ ਹੋ ਗਏ, ਹੁਣ ਤਾਂ ਮੇਰਾ ਬਿਲਕੁਲ ਵੀ ਨਹੀਂ ਧਿਆਨ ਰੱਖਦੇ ਨਾ ਤੁਸੀਂ।
ਹੋਰ ਤੇਰਾ ਧਿਆਨ ਕੌਣ ਰੱਖਦਾ ਜੇ ਮੈਂ ਨਹੀਂ ਰੱਖਦਾ?
ਅੱਛਾ, ਜੇ ਫੋਨ ਬੰਦ ਹੋ ਗਿਆ ਸੀ, ਵੈਸੇ ਤੁਸੀਂ ਮੈਨੂੰ ਲੈਣ ਆ ਸਕਦੇ ਸੀ ਨਾ, ਪਰ ਤੁਹਾਡੇ ਮਾਈਂਡ 'ਚ ਤਾਂ ਉਹ ਵੀ ਨਹੀਂ ਆਇਆ।
ਓਏ ਮੈਂ ਤੈਨੂੰ ਦੱਸੀ ਜਾਂਦਾ ਗਾ, ਮੇਰੀ ਪੈ ਪੈ ਦੀ ਲੱਗ ਗਈ ਅੱਖ, ਮੈਨੂੰ ਟਾਈਮ ਦਾ ਨਹੀਂ ਪਤਾ ਲੱਗਿਆ। ਮੈਨੂੰ ਤਾਂ ਆ ਕੇ ਤੂੰ ਉਠਾਇਆ ਹੁਣ।
ਤੁਹਾਨੂੰ ਘੜੀ ਆ ਕੇ ਦੱਸ ਦਿਆ ਕਰੂੰਗੀ ਇੰਨਾ ਟਾਈਮ ਹੋ ਗਿਆ, ਸੰਦੀਪ ਨੂੰ ਜਾ ਕੇ ਲੈ ਆਓ।
ਜੇ ਫੋਨ ਚੱਲਦਾ ਹੁੰਦਾ ਤਾਂ ਘੱਟੋ ਘੱਟ ਅਲਾਰਮ ਲਾ ਕੇ ਸੌਂ ਜਾਂਦਾ ਵੀ ਇੰਨੇ ਟਾਈਮ ਤੇ ਬੱਸ ਸਟੈਂਡ ਤੇ ਜਾਣਾ।
ਬਸ ਕਰੋ, ਮੇਰੇ ਬਾਰੇ ਤਾਂ ਤੁਹਾਡੇ ਕੋਲੇ ਬਹਾਨੇ ਹੀ ਹੁੰਦੇ।
ਉਹ ਇੱਕ ਮਿੰਟ ਗੱਲ ਤਾਂ ਸੁਣ, ਬੈਠ ਤਾਂ ਸਹੀ, ਤੂੰ ਬੈਠ, ਮੈਂ ਤੇਰੇ ਵਾਸਤੇ ਠੰਡਾ ਜਿਹਾ ਪਾਣੀ ਲੈ ਕੇ ਆਉਣਾ, ਦਿਮਾਗ ਨੂੰ ਆਪਦੇ ਨੂੰ ਸ਼ਾਂਤ ਕਰ।
ਇੱਕੇ ਦਮ ਇੰਨਾ ਜ਼ਿਆਦਾ ਚੇਂਜ ਕਿਵੇਂ ਹੋ ਗਏ ਤੁਸੀਂ?
ਉਹ ਜੇ ਹੁਣ
ਇੰਨੀ ਜ਼ਿਆਦਾ ਫਿਕਰ ਮੇਰੀ, ਇੰਨੀ ਜ਼ਿਆਦਾ ਫਿਕਰ ਹੁੰਦੀ ਤਾਂ ਪਹਿਲਾਂ ਤੁਸੀਂ ਮੈਨੂੰ ਲੈ ਆਉਂਦੇ, ਪਰ ਲੈ ਕੇ ਨਹੀਂ ਨਾ ਆਏ।
ਜੇ ਹੁਣ ਜੇ ਹੁਣ ਘਰ ਵਾਲੀ ਇੰਨੀਆਂ ਕਰਾਰੀਆਂ ਕਰੀਆਂ ਗੱਲਾਂ ਸੁਣਾਊਗੀ ਤਾਂ ਫਿਕਰ ਤਾਂ ਹੋਊਗੀ। ਆਖਰ ਨੂੰ ਸ਼ਾਮ ਨੂੰ ਰੋਟੀ ਵੀ ਤਾਂ ਲੈਣੀ ਹੈ ਨਾ ਤੇਰੇ ਤੋਂ।
ਨਾ ਮੈਂ ਤਾਂ ਅੱਜ ਕੋਈ ਕੰਮ ਨਹੀਂ ਕਰਦੀ, ਨਾ ਹੀ ਮੈਂ ਰੋਟੀ ਬਣਾਵਾਂ।
ਫਿਰ ਤਾਂ ਮੈਨੂੰ ਐ ਲੱਗਦਾ ਵੀ ਅੱਜ ਵਰਤ ਸਾਰਿਆਂ ਨੇ ਰੱਖਣਾ ਪਊ।
ਰੱਖ ਲਓ ਭਾਈ, ਮੈਨੂੰ ਕੀ ਹੈ।
ਅੱਛਾ, ਦੇਖਾਂ ਇੱਧਰ ਗੁੱਸਾ। ਵੈਸੇ ਗੁੱਸੇ 'ਚ ਤੂੰ ਹੋਰ ਵੀ ਜ਼ਿਆਦਾ ਸੋਹਣੀ ਲੱਗਦੀ ਹੈ, ਇੱਕ ਗੱਲ ਦਾ ਪਤਾ ਤੈਨੂੰ?
ਬਸ ਕਰੋ, ਮਸਕਾ ਲਾਉਣਾ ਨਾ ਬੰਦ ਕਰੋ। ਹਾਂ, ਤੁਹਾਨੂੰ ਆਏ ਆ ਵੀ ਇਹ ਮੰਨ ਜਾਂਦੀ ਹੈ ਨਾ, ਹੱਸ ਪੈਂਦੀ ਹੈਗੀ। ਹੁਣ ਤਾਂ ਮੈਂ ਜਮਾ ਨਹੀਂ ਮੰਨਦੀ, ਬਸ ਮੈਨੂੰ ਨਾ ਬੁਲਾਇਓ।
ਤੇ ਹੱਸਣਾ ਹੱਸਣਾ ਉਹ ਸੰਦੀਪ, ਇਹ ਵੀ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ ਬਹਿ ਜੂਗੀ। ਦੱਸ, ਇੱਕ ਦਿਨ ਬੰਦਾ ਲੇਟ ਹੋ ਗਿਆ, ਐਡਾ ਵੱਡਾ ਇਸ਼ੂ ਬਣਾ ਕੇ ਬੈਠ ਗਈ ਉਸੇ ਦਾ। ਚੱਲ ਐਂ ਕਰ, ਮੈਨੂੰ ਵੀ ਪਾਣੀ ਦਾ ਗਲਾਸ ਲਿਆ ਦੀ।
ਮਨਪ੍ਰੀਤ, ਬੇਬੇ ਬਾਪੂ ਦਾ ਫੋਨ ਆਇਆ ਸੀਗਾ।
ਅੱਛਾ ਜੀ।
ਮੈਂ ਚੱਲਿਆ ਸੀਗਾ ਪਿੰਡ, ਰੱਖੜੀਆਂ ਦਾ ਕਰਕੇ ਮੈਂ ਪਿੰਡ ਚੱਲਿਆ।
ਹੈਂ, ਰੱਖੜੀਆਂ ਕਰਕੇ? ਮੈਂ ਕਹਿੰਦੀ ਹਾਂ ਵੀ ਤੁਸੀਂ ਭੈਣ ਨੂੰ ਉਰੇ ਬੁਲਾ ਲਓ, ਨਾ ਹੀ ਜਾਓ।
ਉਹ ਭੈਣ ਦਾ ਕਾਲਜ ਦਾ ਨਹੀਂ ਸਰਦਾ ਗਾ ਮੇਰਾ, ਪੇਪਰ ਜਿਹੇ ਚੱਲੀ ਜਾਂਦੇ ਆ ਉਹਦੇ।
ਨਾਲੇ ਨਾਲੇ ਮੰਮੀ ਡੈਡੀ ਗਏ ਹੋਏ ਆ ਕਹਿੰਦੇ, ਸੰਦੀਪ ਦੱਸ ਰਹੀ ਸੀ ਵੀ ਹੈ ਨੀ ਗੇ ਮਾਮਾ ਮਾਮੀ ਉਰੇ।
ਹੁਣ ਤਾਂ ਆ ਗਏ, ਹੁਣ ਉੱਦਾਂ ਦੇ ਥੋੜ੍ਹੀ ਉੱਥੇ ਹੀ ਰਹਿਣਗੇ ਸਾਰੀ ਉਮਰ।
ਦੇਖ ਲਓ, ਕੋਈ ਨਾ ਜਾਇਓ, ਜਾਣਾ ਵੀ ਜ਼ਰੂਰੀ ਹੈ।
ਚੱਲ ਠੀਕ ਆ ਫਿਰ।
ਠੀਕ ਆ।
ਜਾਵਾਂ ਮੈਂ?
ਹਾਂ, ਜਾਓ।
ਮੈਂ ਜਾਵਾਂ?
ਜਾਓ।
ਮਨਪ੍ਰੀਤ, ਮੈਂ ਵਗ ਜਾਂ?
ਕਿਉਂ, ਜੀ ਨਹੀਂ ਕਰਦਾ ਜਾਣ ਨੂੰ?
ਤੈਨੂੰ ਛੱਡ ਕੇ ਜਾਣ ਨੂੰ ਜੀ ਕਰਦਾ।
ਅੱਛਾ ਜੀ, ਫਿਰ?
ਫੇਰ ਕੀ, ਤੂੰ ਹੁਣ ਮੈਨੂੰ ਰੋਕੇਂਗੀ ਨਹੀਂ?
ਅੱਛਾ ਜੀ, ਰੱਖੜੀ ਬੰਨ੍ਹਣ ਜਾਣਾ ਵੀ ਜ਼ਰੂਰੀ ਹੈ। ਹੁਣ ਤੁਸੀਂ ਤਾਂ ਐਵੇਂ ਕਹਿੰਦੇ ਹੋ, ਮੈਂ ਤੁਹਾਨੂੰ ਐਵੇਂ ਕਹਾਂ ਕਿ ਸਨੀ ਤੁਸੀਂ ਨਾ ਜਾਓ, ਮੇਰਾ ਨਾ ਦਿਲ ਨਹੀਂ ਲੱਗਣਾ ਹੈਗਾ, ਐਵੇਂ ਕਹਾਂ?
ਹਰੇਕ ਕੁੜੀ ਹੈ ਕਹਿੰਦੀ ਆ, ਤੈਨੂੰ ਪਤਾ ਨਹੀਂ ਕੀ ਮਿਰਚਾਂ ਲੱਗੀਆਂ ਰਹਿੰਦੀਆਂ ਸਾਰਾ ਦਿਨ।
ਤੁਸੀਂ ਐਵੇਂ ਕਿਉਂ ਬੋਲਦੇ ਹੋ? ਚਲੋ ਫਿਰ ਐਵੇਂ ਕਰੋ, ਭੈਣ ਨੂੰ ਫੋਨ ਕਰ ਦਿਓ, ਉਰੇ ਆ ਕੇ ਰੱਖੜੀ ਬਣਾ ਕੇ ਲੈ ਜੂਗੀ।
ਉਹ ਨਹੀਂ ਆ ਸਕਦੀ, ਚੱਲ ਮੈਂ ਹੀ ਜਾਨਾ ਗਾ। ਠੀਕ ਹੈ, ਮੈਂ ਆ ਜਾਊਂ ਕੋਈ ਨਾ।
ਚਲੋ ਮੈਂ ਕਰਦੀ ਹਾਂ, ਮੈਂ ਸੰਦੀਪ ਨੂੰ ਕਹਿੰਦੀ ਹਾਂ ਉਹ ਗੱਲ ਕਰ ਲਓ।
ਪਰ ਮੈਂ ਆਵਾਂਗੀ ਵੀ ਕਿਉਂ? ਮੈਂ ਤਾਂ ਕਈ ਦਿਨ ਲਾ ਕੇ ਆਊਂ। ਕਿਉਂ ਤੂੰ ਕਹਿੰਦਾ ਮੈਂ ਰੋਕਿਆ ਹੈਗਾ ਜਾਂ ਆਖਿਆ ਵੀ ਛੇਤੀ ਆਈ।
ਮੈਂ ਤੁਹਾਨੂੰ ਕਹਿ ਰਹੀ ਹਾਂ ਨਾ, ਮੈਂ ਸੰਦੀਪ ਨੂੰ ਕਹਿ ਦੂੰਗੀ ਵੀ ਉਹ ਗੱਲ ਕਰ ਲੈਣਗੇ।
ਹਾਂ, ਸੰਦੀਪ ਵੀ ਤੂੰ ਐਂ ਕਹਿ ਦੇਂਗੀ ਸੰਦੀਪ ਨੂੰ ਵੀ ਉਹਨੂੰ ਸਨੀ ਨੂੰ ਕਹਿ ਦੀ ਵੀ ਵਾਹਵਾ ਦਿਨ ਲਾ ਆਊ ਉੱਥੇ। ਇੱਥੇ ਤਾਂ ਮੈਂ ਤੇਰਾ ਦਿਮਾਗ ਖਰਾਬ ਕਰਦਾ ਰਹਿੰਦਾ ਨਾ।
ਸਨੀ, ਕੀ ਤੁਸੀਂ ਪਾਗਲਾਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਕੀ ਚੱਲ ਰਿਹਾ ਤੁਹਾਡੇ ਮਾਈਂਡ ਦੇ ਵਿੱਚ?
ਮਾਈਂਡ 'ਚ ਕੀ ਚੱਲਣਾ ਗਾ, ਮੁੰਡਾ ਜਾਂਦਾ ਹੁੰਦਾ, ਕੁੜੀ ਰੋਕਦੀ ਹੁੰਦੀ ਆ, ਛੇਕੜ ਨੂੰ ਫਿਲਮਾਂ ਵਾਲਿਆਂ ਵਾਂਗੂ ਉਹ ਕਰਕੇ ਦਿਖਾ ਦੇ।
ਜੀ ਇਹ ਫਿਲਮ ਦਾ ਸੀਨ ਨਹੀਂ ਹੈਗਾ।
ਹੋਰ?
ਪਤਾ ਨਹੀਂ ਫਿਲਮ ਦੇਖਣ ਤਾਂ ਤੁਸੀਂ ਜਾਂਦੇ ਨਹੀਂ, ਫਿਲਮਾਂ ਦਾ ਸੀਨ ਬੜੇ ਜ਼ਿਆਦਾ ਆ ਜਾਂਦੇ ਤੁਹਾਨੂੰ।
ਉਹ ਇੰਸਟਾਗ੍ਰਾਮ ਜੇ ਤੇ ਦੇਖ ਲੈਂਦੇ ਹੁੰਦੇ ਸ਼ਾਰਟ ਸੀਨ ਜੇ।
ਮੈਨੂੰ ਤਾਂ ਲੱਗਦਾ ਨਾ ਵਿਆਹ ਤੋਂ ਬਾਅਦ ਪਹਿਲਾਂ ਥੋੜਾ ਇੰਸਟਾ ਹੀ ਬੰਦ ਕਰਨਾ ਪਊਗਾ ਮੈਨੂੰ।
ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੂੰ ਰਹਿੰਦੀ ਹੈ ਮੇਰੇ ਨਾਲ, ਮੇਰਾ ਸਾਰਾ ਕੁਝ ਹੀ ਬੰਦ ਹੋਊਗਾ।
ਕੀ ਮਤਲਬ ਹੈ ਤੁਹਾਡਾ?
ਉਹ ਮਤਲਬ ਤਾਂ ਕੋਈ ਨਹੀਂ, ਚੌੜ ਕਰ ਦਾਂਗਾ। ਚੱਲ ਠੀਕ ਹੈ ਫਿਰ, ਮੈਂ ਜਾਂਦਾ ਹੁਣ।
ਨਹੀਂ ਜਾਣਾ ਨਾ, ਮੈਂ ਕਿਹਾ ਵੀ ਨਹੀਂ ਜਾਣਾ।
ਅੱਛਾ ਜੀ। ਆਹ। ਨਹੀਂ ਮਨਪ੍ਰੀਤ, ਮੈਂ ਜਾਣਦਾ।
ਦੇਖੋ ਲੈ, ਰਹਿਣ ਦੋ।
ਨਹੀਂ, ਮੈਂ ਜਾਣਦਾ।
ਨਾ ਜਾਓ।
ਨਹੀਂ, ਮੈਨੂੰ ਬਸ ਜਾਣ ਦੇ।
ਚਲ ਐਂ ਕਰੋ ਫਿਰ, ਮੈਂ ਤੁਹਾਡਾ ਬੈਗ ਪੈਕ ਕਰ ਦਿਆਂ, ਤੁਸੀਂ ਜਾਓ। ਚਲੋ।
ਪਾਣੀ ਕਹੇ ਜੀ।
ਚਲੀਏ, ਬੈਗ ਪੈਕ ਕਰਕੇ ਦੇਵਾਂ?
ਜਾਣਾ ਹੀ ਪਊਗਾ ਹੁਣ ਤਾਂ।
ਹਾਂ ਫਿਰ ਪਿਆਰ ਨਾਲ ਕਿਹਾ ਤਾਂ ਤੁਹਾਨੂੰ ਸੁਣਿਆ ਨਹੀਂ ਹੈਗਾ ਵੀ ਨਾ ਜਾਓ।
ਫਿਰ ਉੱਥੋਂ ਤੱਕ ਛੱਡ ਤਾ।
ਤੁਸੀਂ ਜਾਣਾ ਹੀ ਆ।
ਜਾਣਾ ਤਾਂ ਹੁਣ ਪਊਗਾ ਹੀ।
ਚਲ ਠੀਕ ਹੈ ਫਿਰ, ਨਹੀਂ ਜਾਣਾ।
ਨਹੀਂ, ਮੈਨੂੰ ਜਾਣ ਦੇ।
ਮੈਂ ਕਹਿੰਦਾ ਨਾ ਨਹੀਂ ਜਾਣਾ।
ਚੱਲ ਇਹ ਤਾਂ ਹਾਸੀ ਮਜ਼ਾਕ ਵਾਲੀਆਂ ਗੱਲਾਂ ਸੀ ਤੇ ਮੈਂ ਚੱਲਿਆ, ਠੀਕ ਹੈ, ਕੋਈ ਨਾ ਆ ਜਾਊਂ ਥੋੜੇ ਦਿਨਾਂ ਤੱਕ।
ਮੈਂ ਕਹਿ ਰਹੀ ਹਾਂ ਨਾ ਵੀ ਨਹੀਂ ਜਾਣਾ।
ਉਹ ਬਸ ਬਾਬਾ ਗੁਰੂ, ਹੁਣ ਤੂੰ ਥੋੜੀ ਜ਼ਿਆਦਾ ਸੀਰੀਅਸ ਲੈ ਗਈ।
ਜਾਣਾ ਹੈ ਤੁਸੀਂ?
ਹੂੰ।
ਐਂ ਕਰੋ, ਜਾਓ, ਅੱਜ ਤੋਂ ਬਾਅਦ ਮੈਨੂੰ ਨਾ ਬੁਲਾਇਓ, ਠੀਕ ਹੈ ਨਾ?
ਮੈਨੂੰ ਐ ਸੀਗਾ, ਮੈਂ ਕਿਤੇ ਐ ਕਹਿੰਦੀ ਆ, ਮੂੰਹ ਮਿੱਠਾ ਕਰ ਜਾ।
ਬਸ ਤੁਹਾਡੇ ਤੋਂ ਆਹੀ ਉਮੀਦ ਕੀਤੀ ਜਾ ਸਕਦੀ ਆ।
ਤੇ ਫਿਰ ਆ ਆ ਆਹ ਉੱਥੇ ਪਿਆ ਸੀ ਚੰਗਾ ਭਲਾ, ਇੱਧਰ ਕਰਨਾ ਜ਼ਰੂਰੀ ਸੀ? ਮੈਂ ਫੀਲਿੰਗ ਚੱਕ ਗਿਆ, ਮੈਂ ਕਿਹਾ ਮੇਰਾ ਮੂੰਹ ਮਿੱਠਾ ਕਰਾਊਗੀ।
ਮੈਂ ਜਾਣੀ ਆ।
ਪਤਾ ਨਹੀਂ ਵਿਆਹ ਤੋਂ ਬਾਅਦ ਵੀ ਐਂ ਕਰਿਆ ਕਰੂਗੀ, ਲੜੀ ਜਾਇਆ ਕਰੂ। ਤੂੰ ਤਾਂ ਵਧੀਆ ਕੁੜੀ ਐ, ਅੱਗੇ ਤਾਂ ਥੋੜੇ ਜਿਹੇ ਮੈਂ ਹੀ ਵੱਧ ਲੈਣਾ ਲੈਣਾ।
ਹਾਂਜੀ ਜਨਾਬ, ਕਿੰਨਾ ਕੁ ਟਾਈਮ ਹੁਣ ਸੋਹਣਿਆਂ ਨੇ ਆਹ ਗੁੱਸਾ ਨੱਕ ਤੇ ਰੱਖਣਾ? ਮੈਨੂੰ ਤਾਂ ਐਂ ਲੱਗਦਾ ਹੈ ਵੀ ਤੂੰ ਵਾਰੀ-ਵਾਰੀ ਮੈਨੂੰ ਪਹਿਲਾਂ ਨਾਲੋਂ ਜ਼ਿਆਦਾ ਸੋਹਣੀ ਬਣ ਕੇ ਦਿਖਾਉਣੀ। ਜਿਹੜਾ ਨੱਕ ਤੇ ਲੱਗਿਆ ਹੋਇਆ ਕੁਛ ਨਖਰਾ ਟਾਈਪ ਜਿਹਾ, ਮੈਨੂੰ ਲੱਗਦਾ ਉਹ ਜ਼ਿਆਦਾ ਹੀ ਜੱਚਦਾ ਹੈ, ਹਨਾ?
ਬਸ ਕਰੋ, ਮੈਂ ਕੋਈ ਨਹੀਂ ਮੰਨਣ ਵਾਲੀ ਹੈਗੀ।
ਲੈ, ਮਨਾਉਂਦਾ ਵੀ ਕੌਣ ਹੈ? ਮਨਾਉਂਦੇ ਤਾਂ ਕਹਿੰਦੇ ਉਹਨੂੰ ਹੁੰਦੇ ਜਿਹੜਾ ਰੁੱਸਿਆ ਹੁੰਦਾ ਹੈ। ਤੂੰ ਤਾਂ ਪਹਿਲਾਂ ਹੀ ਮੰਨੀ ਬਣਾਈ ਹੈ।
ਮੈਂ ਕੋਈ ਮੰਨੀ ਨਹੀਂ ਹੈਗੀ, ਠੀਕ ਹੈ ਨਾ? ਤੁਹਾਨੂੰ ਗਲਤ ਫਹਿਮੀ ਹੈਗੀ ਆ।
ਮਤਲਬ ਤੂੰ ਗੁੱਸੇ ਮਤਲਬ ਤੂੰ ਗੁੱਸੇ ਆ?
ਪਤਾ ਨਹੀਂ ਮੈਨੂੰ ਤਾਂ।
ਲੈ, ਨਾਲੇ ਕਹਿੰਦੀ ਆ ਪਤਾ ਨਹੀਂ, ਨਾਲੇ ਕਹਿੰਦੀ ਮੈਨੂੰ ਮਨਾਓ ਨਾ, ਨਾਲੇ ਤੂੰ ਗੁੱਸੇ ਆ। ਪਰ ਕਿਹੜੀ ਗੱਲੋਂ ਸੱਜਣ ਸਾਡੇ ਗੁੱਸੇ ਆ?
ਹੁਣ ਇਹਨਾਂ ਨੂੰ ਗੱਲਾਂ ਵੀ ਦੱਸੋ ਵੀ ਹਾਂ ਅਸੀਂ ਇਸ ਗੱਲ ਤੋਂ ਗੁੱਸੇ ਹਾਂ।
ਹਾਏ, ਇੰਨੀਆਂ ਛੋਟੀਆਂ ਗੱਲਾਂ ਦਾ ਗੁੱਸਾ? ਚਲੋ, ਇੰਨਾ ਕੁ ਤਾਂ ਕਹਿੰਦੇ ਬਣਦਾ ਵੀ ਆ, ਸੋਹਣੇ ਹੋਣ ਦਾ ਕਹਿੰਦੇ ਇੰਨਾ ਕੁ ਤਾਂ ਫਾਇਦਾ ਉਠਾਉਣਾ ਵੀ ਚਾਹੀਦਾ ਹੁੰਦਾ।
ਕੋਈ ਲੋੜ ਨਹੀਂ ਹੈਗੀ ਤੁਹਾਨੂੰ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਮੈਨੂੰ ਫਸਾਉਣ ਦੀ। ਮੈਂ ਕੋਈ ਫਸਣ ਵਾਲੀ ਨਹੀਂ ਹੈਗੀ, ਨਾ ਹੀ ਮੈਂ ਮੰਨਣ ਵਾਲੀ ਹੈਗੀ।
ਅੱਛਾ, ਫਸਣ ਵਾਲੀ ਤਾਂ ਐਵੇਂ ਕਹਿ ਰਹੀ ਹੈ ਜਿਵੇਂ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਹੁੰਦਾ ਹੈ, ਜਿਹੜਾ ਕਿ ਆਲਰੇਡੀ ਪਹਿਲਾਂ ਹੋ ਚੁੱਕਿਆ ਤੂੰ। ਇਹ ਗੱਲਾਂ ਉਦੋਂ ਜ਼ਰੂਰ ਸੀਗੀਆਂ ਵੀ ਇੰਨੀਆਂ ਮਿੱਠੀਆਂ ਗੱਲਾਂ ਕਰਕੇ ਮੈਨੂੰ ਫਸਾਉਣਾ ਕਿਵੇਂ, ਜਦੋਂ ਵਿਆਹ ਨਹੀਂ ਹੋਇਆ ਸੀ। ਜਦੋਂ ਤੂੰ ਚੰਡੀਗੜ੍ਹ ਕੰਟੀਨ 'ਚ ਬੈਠੀ ਹੁੰਦੀ ਸੀ ਤੇ ਯਾਰ ਆਪਣੇ ਯਾਰਾਂ ਨਾਲ ਵਿਹਲੇ ਪਾਰਕ 'ਚ ਗੇੜੇ ਦਿੰਦੇ ਸੀ, ਉਦੋਂ ਕਹਿ ਸਕਦੀ ਸੀ।
ਹੂੰ, ਵੈਸੇ ਗੱਲ ਤਾਂ ਸਹੀ ਆ। ਵਿਆਹ ਤੋਂ ਬਾਅਦ ਤਾਂ ਫਿਰ ਕਹਿੰਦੇ ਹੁੰਦੇ ਆ, ਹਰ ਕੋਈ ਬਦਲ ਜਾਂਦਾ ਵਾ। ਪਹਿਲਾਂ ਮੈਨੂੰ ਐਂ ਲੱਗਦਾ ਸੀ ਸਿਰਫ ਕਹਿੰਦੇ ਨੇ ਲੋਕ, ਪਰ ਜਦੋਂ ਮੈਨੂੰ ਮੇਰੇ ਖੁਦ ਤੇ ਬੀਤੀ ਤਾਂ ਮੈਨੂੰ ਪਤਾ ਲੱਗਿਆ ਵੀ ਹਾਂ, ਇਹ ਤਾਂ ਗੱਲ ਸੱਚੀ ਹੈ।
ਅੱਛਾ, ਇਹ ਗੱਲਾਂ
ਵਿਆਹ ਤੋਂ ਪਹਿਲਾਂ ਕੁਛ ਹੋਰ ਤੇ ਵਿਆਹ ਤੋਂ ਬਾਅਦ ਕੁਛ ਹੋਰ।
ਤੇਰੇ ਲਈ ਮੈਂ ਬਦਲ ਜਾਏ ਤਾਂ ਕਦੇ ਹੋ ਹੀ ਨਹੀਂ ਸਕਦਾ।
ਵਿਆਹ ਤੋਂ ਪਹਿਲਾਂ ਤਾਂ ਬੜਾ ਕਹਿੰਦੇ ਸੀ, ਹਰ ਇੱਕ ਨਖਰਾ ਝੱਲੂੰਗਾ ਮੈਂ ਤੇਰਾ, ਤੂੰ ਜਿਵੇਂ ਕਹੇਂਗੀ ਮੈਂ ਉਵੇਂ ਕਰੂੰਗਾ, ਤੈਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਆਉਣ ਦਿੰਦਾ। ਤੇ ਹੁਣ
ਕਦੇ ਆਉਣ ਦਿੱਤਾ ਹੈ?
ਮੈਂ ਅੱਡੇ ਤੋਂ ਨਾ ਐਡੀ ਦੂਰ ਤੁਰ ਕੇ ਆਈ ਆ ਧੁੱਪ ਵਿੱਚ।
ਓਏ ਸੋਹਣਿਆ, ਇੰਨੀ ਛੋਟੀ ਜਿਹੀ ਗੱਲ ਦਾ ਤੂੰ ਲੈ ਕੇ ਇਸ਼ੂ ਬਣਾ ਕੇ ਬੈਠਾ ਹੈਗਾ।
ਹਾਂ ਠੀਕ ਆ, ਤੁਹਾ- ਤੁਹਾਡੇ ਲਈ ਤਾਂ ਛੋਟੀ ਗੱਲ ਆ ਨਾ।
ਤੂੰ ਹੁਕਮ ਕਰ,
ਸਾਰਾ ਦਿਨ ਦੀ ਮੈਂ ਭੁੱਖੀ ਆਂਗੀ, ਪਿਆਸੀ ਆਂਗੀ, ਫਿਰ ਮੈਂ ਐਡੀ ਦੂਰ ਚੱਲ ਕੇ ਆਈ।
ਤੂੰ ਹੁਕਮ ਤਾਂ ਕਰ, ਤੇਰੇ ਰਾਹਾਂ ਦੇ ਵਿੱਚ ਫੁੱਲ ਨਾ ਵਿਛਾ ਦਈਏ। ਹੈਂ? ਆ ਜਿਹੜੀ ਕਹਿੰਦੇ ਹੁੰਦੇ ਆ ਡੇਲੀ ਤੈਨੂੰ ਧੁੱਪ ਤੰਗ ਕਰਦੀ ਹੈ, ਸਾਰੇ ਰਾਹਾਂ ਦੇ ਵਿੱਚ ਛਾਂ ਨਾ ਕਰ ਦਈਏ ਤੇਰੇ ਲਈ। ਤੂੰ ਇੱਕ ਵਾਰੀ ਮੂੰਹੋਂ ਕਹਿ ਤਾਂ ਸਹੀ।
ਪਲ ਦੋ ਪਲ ਬਹਿ ਤਾਂ ਸਹੀ, ਕਿਹੜੀ ਗੱਲ ਆ ਜਿਹੜੀ ਤੇਰੀ ਪੂਰੀ ਨਾ ਕਰਾਂ, ਤੂੰ ਦਿਲ ਆਪਣੇ ਤੋਂ ਕਹਿ ਤਾਂ ਸਹੀ।
ਅੱਛਾ ਜੀ, ਸ਼ਹਿਰੋ ਸ਼ਹਿਰੀ ਹੈ।
ਕਹਿੰਦੇ ਜਦੋਂ ਸੋਹਣੀ ਚੀਜ਼ ਸਾਹਮਣੇ ਹੋਵੇ ਤਾਂ ਬੰਦਾ ਆਪਣੇ ਆਪ ਹੀ ਸ਼ਾਇਰ ਬਣ ਜਾਂਦਾ ਹੁੰਦਾ। ਸਮਾਈਲ ਦੇਖ ਕੇ ਤਾਂ ਲੱਗਦਾ ਹੈ ਵੀ ਗੁੱਸਾ ਤਾਂ ਕਹਿੰਦੇ ਖਤਮ ਹੀ ਹੋ ਗਿਆ ਜਮਾਂ।
ਕੋਈ ਖਤਮ ਨਹੀਂ ਹੋਇਆ ਗੁੱਸਾ, ਉਹ ਤਾਂ ਵੈਸੇ ਹੀ ਮੈਨੂੰ ਸਮਾਈਲ ਆ ਗਈ ਚਿਹਰੇ ਤੇ।
ਅੱਛਾ ਜੀ, ਤਾਰੀਫ਼ ਸੁਣ ਕੇ ਸਮਾਈਲ ਆ ਗਈ ਜਾਂ ਗੁੱਸੇ ਗੁੱਸੇ 'ਚ ਹੀ ਆ ਗਈ?
ਜੇ ਕੋਈ ਇੰਨੇ ਪਿਆਰ ਨਾਲ ਮਨਾਊਗਾ ਤਾਂ ਕੌਣ ਨਹੀਂ ਮੰਨੂਗਾ। ਨਹੀਂ ਹੈਗਾ ਮੈਨੂੰ ਕੋਈ ਵੀ ਗੁੱਸਾ।
ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ।
ਹਾਂ, ਮੈਨੂੰ ਵੀ ਪਹਿਲਾਂ ਹੀ ਪਤਾ ਸੀਗਾ, ਪਰ ਮੈਂ ਸੋਚਿਆ ਤਾਂ ਸੀਗਾ ਵੀ ਥੋੜਾ ਜਿਹਾ ਤਾਂ ਨਖਰਾ ਹੋਰ ਕਰੂੰਗੀ।
ਅੱਛਾ ਜੀ।
ਪਰ ਕੀ ਪਤਾ ਸੀ ਵੀ ਮੇਰੇ ਵਾਸਤੇ ਸਪੈਸ਼ਲ ਸ਼ਹਿਰੋ ਸ਼ਾਇਰੀ ਕੀਤੀ ਹੈ ਕਿਸੇ ਨੇ ਤੇ ਮੈਂ ਇੰਨੀ ਛੇਤੀ ਮੰਨ ਜਾਣਾ ਹੈ।
ਤੂੰ ਨਖਰਾ ਕਰ ਤਾਂ ਸਹੀ, ਝੱਲਣ ਲਈ ਤਾਂ ਅਸੀਂ ਆਪੇ ਤਿਆਰ ਬੈਠੇ ਹਾਂ। ਚੱਲ ਪਹਿਲਾਂ ਮੈਨੂੰ ਐਂ ਦੱਸ, ਕੁਛ ਖਾਧਾ ਕਿ ਨਹੀਂ, ਕਿ ਆਪਣੇ ਹੱਥਾਂ ਨਾਲ ਖਵਾਵਾਂ ਤੈਨੂੰ?
ਤੁਸੀਂ ਆਪਦੇ ਹੱਥ ਨਾਲ ਖਵਾਉਂਗੇ ਮੈਨੂੰ?
ਲੈ।
ਫਿਰ ਤਾਂ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਵੈਸੇ ਮੈਂ ਖਾ ਲਿਆ ਸੀਗਾ।
ਅੱਛਾ।
ਵੈਸੇ ਤੁਸੀਂ ਇਸ ਗੱਲ ਦਾ ਫਾਇਦਾ ਨਾ ਉਠਾਇਓ।
ਫਾਇਦਾ ਉਠਾਉਣਾ ਤਾਂ ਬਣਦਾ ਹੈ।
ਮੇਰੇ ਕਹਿਣ ਦਾ ਮਤਲਬ ਆ ਆ ਹੁਣ ਮੈਂ ਨਖਰੇ ਕੀਤੇ ਸੀ ਤਾਂ ਤੁਸੀਂ ਮੈਨੂੰ ਮਨਾਇਆ, ਕਦੇ ਇਹ ਨਾ ਸੋਚਿਓ ਵੀ ਕਦੇ ਤੁਸੀਂ ਨਖਰੇ ਕਰੋ ਤੇ ਮੈਂ ਮਨਾਵਾਂ, ਬਿਲਕੁਲ ਵੀ ਨਹੀਂ।
ਮੈਂ ਨਖਰੇ ਕਰੂੰ? ਅੱਛਾ ਜੀ, ਇਹ ਤਾਂ ਫਿਰ ਸਾਡੇ ਨਾਲ ਤਾਨਾਸ਼ਾਹੀ ਹੋ ਗਈ ਇੱਕ ਤਰ੍ਹਾਂ ਦੀ।
ਕਿਵੇਂ ਮਰਜ਼ੀ ਸਮਝ ਲਓ ਜੀ।
ਤੂੰ ਤਾਨਾਸ਼ਾਹ ਬਣ ਜਾ, ਅਸੀਂ ਤਾਂ ਗੁਲਾਮ ਬਣ ਕੇ ਰਹਿ ਲਾਂਗੇ ਤੇਰੇ।
ਕੁੜੀ ਦਾ ਕੰਮ ਹੁੰਦਾ ਨਖਰੇ ਕਰਨਾ ਤੇ ਮੁੰਡੇ ਦਾ ਕੰਮ ਹੁੰਦਾ ਉਹਦੇ ਨਖਰੇ ਉਠਾਉਣਾ।
ਤੇ ਉਹ ਸਾਨੂੰ ਬਖੂਬੀ ਆਉਂਦਾ ਹੈ। ਸੱਜਣਾ, ਕੋਈ ਕੋਈ ਗੱਲ ਦਿਲ ਤੋਂ ਕਹਿ ਤਾਂ ਸਹੀ, ਬੁੱਝਣ ਲਈ ਤਾਂ ਅਸੀਂ ਆਪੇ ਤਿਆਰ ਬੈਠੇ ਹਾਂ।
ਹੁਣ ਮਨਪ੍ਰੀਤ,
ਹਾਂਜੀ ਆਂਟੀ।
ਉਰੇ ਆ ਮੇਰੇ ਕੋਲ, ਇੱਕ ਮਿੰਟ ਗੱਲ ਸੁਣ।
ਦੱਸੋ ਕੀ ਹੋ ਗਿਆ? ਹਾਂ, ਪਾਣੀ ਲੈ ਕੇ ਆਵਾਂ?
ਮੈਂ ਪੰਜ ਤਾਂ ਪੀ ਲਿਆ ਸੀ।
ਅੱਛਾ ਜੀ।
ਮੈਂ ਤੈਨੂੰ ਆਏ ਪੁੱਛਦੀ ਸੀ।
ਹਾਂਜੀ।
ਕੋਈ ਤੇਰਾ ਵੀ ਕਿਉਂ ਵਿਆਹ ਦਾ ਇਰਾਦਾ ਹੈਗਾ ਕੋਈ, ਕਿ ਅਸੀਂ ਉਹੀ ਗੱਲ ਪਾਣੀ ਚ ਡਾਂਗਾ ਮਾਰੀ ਜਾਂਦੇ ਆ? ਕੋਈ ਆਪਦੇ ਘਰਦਿਆਂ ਨਾਲ ਸਲਾਹ ਕਰੀ ਐ?
ਅ, ਮੈਂ ਆਂਟੀ ਜੀ ਅ, ਰੱਖੜੀਆਂ ਵੇਲੇ ਜਾਊਂਗੀ ਨਾ ਹੁਣ, ਤਾਂ ਉਦੋਂ ਮੰਮੀ ਹੁਣਾਂ ਨਾਲ ਗੱਲ ਕਰਕੇ ਆਉਂਗੀ।
ਮੇਰੀ ਗੱਲ ਸੁਣ, ਤੂੰ ਫੋਨ ਫਾਨ ਤੇ ਨਹੀਂ ਗੱਲ ਕਰੀ?
ਹਮ, ਐਵੇਂ ਹੀ ਇਹੋ ਜਿਹੀਆਂ ਗੱਲਾਂ ਫੋਨ ਤੇ ਨਹੀਂ ਹੁੰਦੀਆਂ ਹਨਾ।
ਪੁੱਤ ਮੇਰੀ ਗੱਲ ਸੁਣ, ਮੈਂ ਤਾਂ ਮੇਰੇ ਭਰਾ ਨੂੰ ਨਾ ਉਹੀ ਗੱਲ ਬਾਲ ਕੋਈ ਵੱਡੀ ਜਵਾਨ ਦੇਈ ਬੈਠੀ ਆ, ਕਿਤੇ ਆ ਤਾਂ ਹੋਵੇ ਨਾ ਵੀ ਉਹੀ ਗੱਲ ਮੇਰਾ ਭਰਾ ਐ ਆਖੂਗਾ ਵੀ ਖਾਣੀ ਤੂੰ ਹੀ ਪਾਣੀ ਚ ਮਧਾਣੀਆਂ ਮਾਰੀ ਗਈ ਆਂ।
ਨਹੀਂ ਨਹੀਂ ਆਂਟੀ ਜੀ, ਇਹੋ ਜਿਹੀ ਗੱਲ ਨਹੀਂ ਹੈਗੀ। ਮੰਮੀ ਹੁਣੀ ਤਾਂ ਜਿਵੇਂ ਮੈਂ ਕਹੂੰਗੀ ਉਵੇਂ ਕਰ ਲੈਣਗੇ, ਪਰ ਫਿਰ ਵੀ ਇੱਕ ਵਾਰੀ ਮਾਂ ਬਾਪ ਦੀ ਰਾਏ ਲੈਣੀ ਜ਼ਰੂਰੀ ਹੁੰਦੀ ਹੈ। ਮੈਂ ਤਾਂ ਤਾਂ ਹੀ ਕਹਿੰਦੀ ਹਾਂ। ਨਹੀਂ, ਜੋ ਮੈਂ ਕਹਿ ਦੂੰਗੀ ਮੰਮੀ ਹੁਣੀ ਤਾਂ ਮੰਨ ਲੈਣਗੇ। ਉਹਨਾਂ ਨੂੰ ਪਤਾ ਹੈ ਵੀ ਮੈਂ ਕੋਈ ਵੀ ਫੈਸਲਾ ਐਵੇਂ ਨਹੀਂ ਲੈਂਦੀ।
ਪੁੱਤ ਮੇਰੀ ਗੱਲ ਸੁਣ, ਦੇਖ ਹਨਾ, ਤੈਂ ਤਾਂ ਦੇਖ ਸਾਡਾ ਪਰਿਵਾਰ ਵੀ ਦੇਖ ਲਿਆ, ਤੂੰ ਉਹ ਮੁੰਡਾ ਵੀ ਦੇਖ ਲਿਆ, ਇੱਥੇ ਹੀ ਰਹਿੰਦਾ ਹੈ ਨਾ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ, ਕੋਈ ਬੈਲ ਨਹੀਂ ਫੈਲ ਨਹੀਂ, ਕਰੇਂਗੀ ਤਾਂ ਤੂੰ ਰਾਜ ਗਾਹਾਂ ਭਾਈ ਤੇਰੀ ਦੇਖ ਮਰਜ਼ੀ ਰਹਿ ਗਈ।
ਹਾਂਜੀ।
ਮੈਂ ਤਾਂ ਐ ਸੀ ਵੀ ਜੇ ਤੇਰੀ ਮਾਂ ਦਾ ਮੈਨੂੰ ਨੰਬਰ ਦੇ ਦੀ ਸਿੱਕ ਨੂੰ ਮੈਂ ਫੋਨ ਲਾ ਕੇ ਪੁੱਛ ਲੈਂਦੀ।
ਆਂਟੀ ਜੀ ਐਵੇਂ ਆ, ਮੰਮੀ ਹੁਣਾਂ ਨਾਲ ਹਜੇ ਮੈਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਕਰੀ ਹੈਗੀ, ਉਹਨਾਂ ਨੂੰ ਪਤਾ ਹੀ ਨਹੀਂ ਵੀ ਉਰੇ ਕੀ ਚੱਲ ਰਿਹਾ।
ਹੂੰ।
ਮੈਨੂੰ ਐਂ ਵੀ ਇੱਕ ਵਾਰੀ ਮੈਂ ਰੱਖੜੀ ਬੰਨਣ ਜਾਊਂਗੀ ਤਾਂ ਮੰਮੀ ਹੁਣਾਂ ਨਾਲ ਬੈਠ ਕੇ ਗੱਲ ਕਰ ਆਊਂਗੀ। ਹਾਂ, ਜੇ ਮੰਮੀ ਹੁਣਾਂ ਨਾਲ ਗੱਲ ਹੋ ਗਈ ਇੱਕ ਵਾਰ, ਫਿਰ ਮੈਂ ਤੁਹਾਡੀ ਕਾਲ ਤੇ ਗੱਲ ਕਰਾ ਦੂੰਗੀ, ਕੋਈ ਇਸ਼ੂ ਨਹੀਂ।
ਹੂੰ।
ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੈ, ਫਿਰ ਤਾਂ ਸਾਹਮਣੇ ਬਹਿ ਕੇ ਵੀ ਗੱਲਾਂ ਹੋ ਜਾਣਗੀਆਂ।
ਹੋਰ ਮੈਂ ਤਾਂ ਨਾ ਉਹੀ ਗੱਲ ਆਦੇ ਭਰਾ ਨੂੰ ਬਾਹਲੀ ਵੱਡੀ ਜ਼ਬਾਨ ਦੇਈ ਬੈਠੀ ਆ ਪੁੱਤ, ਕਿਤੇ ਆ ਨਾ ਹੋਵੇ ਉਹੀ ਗੱਲ ਵੀ ਮੈਨੂੰ ਸੱਚੀ ਅਹ, ਤੂੰ ਤੁਹਾਡੇ ਘਰ ਦੇ ਨਾਂ ਕਰਨਾ ਹਨਾ।
ਨਹੀਂ ਆਂਟੀ ਜੀ। ਨਹੀਂ ਨਹੀਂ ਆਂਟੀ ਜੀ, ਇਹੋ ਜਿਹੀ ਗੱਲ ਨਹੀਂ ਹੁੰਦੀ। ਹਾਂ, ਤੁਹਾਨੂੰ ਕਿਹਾ ਨਾ ਵੀ ਮੇਰਾ ਆਖਿਆ ਨਹੀਂ ਮੋੜਦੇ ਹੈਗੇ ਮੰਮੀ ਹੁਣੀ। ਬਾਕੀ ਇੱਕ ਵਾਰੀ ਫਰਜ਼ ਬਣਦਾ ਹੀ ਧੀ ਦਾ ਵੀ ਮਾਂ ਬਾਪ ਨੂੰ ਪੁੱਛ ਕੇ ਕਦਮ ਚੱਕੀਏ। ਕੱਲ ਨੂੰ ਰੱਬ ਨਾ ਕਰੇ ਕੋਈ ਗੱਲਬਾਤ ਹੋ ਜੇ, ਸੌ ਉੱਨੀ ਇੱਕੀ ਹੋ ਜੇ, ਮਾਂ ਬਾਪ ਨੂੰ ਪਤਾ ਹੋਣਾ ਚਾਹੀਦਾ।
ਇਹ ਤਾਂ ਜ਼ਰੂਰੀ ਆ ਪੁੱਤ, ਕਿਉਂ ਕੱਲ ਨੂੰ ਮਾਂ ਪਿਓ ਤੂੰ ਕੱਲੀ ਕਦਮ ਚੱਕ ਲਏ ਹਨਾ, ਫੇਰ ਮਾਂ ਪਿਓ ਐ ਆਖਣਗੇ ਵੀ ਸਾਨੂੰ ਕਿਹੜਾ ਤੈਂ ਪੁੱਛਿਆ ਸੀ।
ਹਾਂਜੀ। ਹਾਂਜੀ, ਉਹੀ ਗੱਲ ਮੈਂ ਕਹਿੰਦੀ ਹਾਂ।
ਤੇ ਉਹ ਕਰੇਂਗੀ ਤੂੰ ਰਾਜ ਜੇ ਉਸ ਘਰੇ ਵਾਗੀ, ਠੀਕ ਹੈ ਨਾ? ਮੈਂ ਕੋਈ ਇਹੋ ਜਿਹਾ ਭਾਉਂਦੀ ਮੈਂ ਦੇਖ ਤੂੰ ਹੁਣ ਤੱਕ ਕਿੱਦੇ ਤੂੰ ਸਾਡੇ ਕੋਲੇ ਰਹਿਣੀ ਐ।
ਨਹੀਂ, ਕੋਈ ਗੱਲ। ਹਾਂਜੀ।
ਕੋਈ ਦੇਖ ਤੈਂ ਸਾਡਾ ਕੋਈ ਨਾ ਸਾਡੇ ਸੱਸ ਨੂੰਹਾਂ 'ਚ ਫਰਕ ਹੈ ਨਾ ਮੇਰਾ ਪੁੱਤ ਇਹੋ ਜਿਹਾ ਹੈ। ਤੂੰ ਉਹ ਮੁੰਡਾ ਵੀ ਦੇਖ ਇੱਥੇ ਹੀ ਰਹਿੰਦਾ ਹੈ ਨਾ, ਕੋਈ ਨਸ਼ਾ ਨਹੀਂ ਪੱਤਾ ਨਹੀਂ ਕਰਦਾ, ਤੇ ਗਾਹਾਂ ਹੁਣ ਤੇਰੀ ਰਹਿ ਗਈ ਮਰਜ਼ੀ।
ਹਾਂਜੀ।
ਅੱਜ ਕੱਲ੍ਹ ਪੁੱਤ ਮੈਂ ਆਈ ਨਹੀਂ ਆਦੀ ਵੀ ਕੋਈ ਮੇਰੇ ਭਤੀਜੇ ਨੂੰ ਸਾਕ ਨਹੀਂ ਹੁੰਦਾ। ਮੈਂ ਤੈਨੂੰ ਗੱਲ ਇਹ ਆਦੀ ਆ ਵੀ ਇਹੋ ਜਿਹੇ ਰਿਸ਼ਤੇ ਵਾਰ-ਵਾਰ ਨਹੀਂ ਆਉਂਦੇ।
ਕੋਈ ਗੱਲ ਨਹੀਂ ਆਂਟੀ ਜੀ, ਜਦੋਂ ਮੈਂ ਤੁਹਾਨੂੰ ਕਹਿ ਤਾ, ਤੁਹਾਨੂੰ ਮੇਰੇ ਤੇ ਯਕੀਨ ਨਹੀਂ। ਮੈਂ
ਯਕੀਨ ਤਾਂ ਹੈਗਾ ਪੁੱਤ, ਫਿਰ ਵੀ ਚੱਲ ਐਂ ਸੀ ਜਿਹੜੇ ਮਾਂ ਪਿਓ ਨਾਲ ਗੱਲ ਹੋਈ, ਫਿਰ ਜਿੱਦੇ ਤੂੰ ਰੱਖੜੀ ਬੰਨਣ ਜਾਵੇਂਗੀ ਧੀ ਬਣ ਕੇ ਉਹਨਾਂ ਨਾਲ ਜ਼ਰੂਰ ਗੱਲ ਕਰੀ ਤੇਰੀ ਮੰਮੀ ਨਾਲ, ਠੀਕ ਹੈ ਨਾ?
ਹਾਂਜੀ। ਹਾਂਜੀ ਹਾਂਜੀ, ਮੈਂ ਜ਼ਰੂਰ ਗੱਲ ਕਰੂੰਗੀ। ਨਾਲੇ ਮੈਨੂੰ ਪਤਾ ਹੈ, ਮੈਨੂੰ ਯਕੀਨ ਹੈ ਮੰਮੀ ਹੋਣੀ ਹਾਂ ਹੀ ਕਰਨਗੇ, ਨਾ ਨਹੀਂ ਕਰਦੇ ਉਹ। ਕੋਈ ਗੱਲ ਨਹੀਂ, ਮੈਂ ਤੁਹਾਡੀ ਜਾ ਕੇ ਜ਼ਰੂਰ ਗੱਲ ਕਰਾਉਂਗੀ, ਤੁਸੀਂ ਆਹ ਗੱਲ ਦਾ ਤਾਂ ਫਿਕਰ ਹੀ ਛੱਡ ਦਿਓ। ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ।
ਤੂੰ ਮੈਂ ਜਾਨੀ ਆ ਪੁੱਤ, ਮੈਂ ਤਾਂ ਨਾ ਉਧਰ ਪਸ਼ੂਆਂ ਨੂੰ ਨੀਰਾ ਨੂਰਾ ਪਾਉਂਦੀ ਆਂਗੀ ਤੇ ਤੂੰ ਬਿੰਦਕ ਬਹਿ ਜਾ ਕੋਈ ਨਾ।
ਠੀਕ।
ਹਾਂ, ਮੈਂ ਨੀਰਾ ਪਾ ਦਿਆਂ ਤੇ ਮੇਰੀ ਧੀ ਨਾ ਮੇਰੀ ਗੱਲ ਦੀ ਗੌਰ ਕਰੀ।
ਹਾਂਜੀ ਹਾਂਜੀ।
ਹਾਂ, ਜ਼ਰੂਰ ਕਰੀ ਚੰਗਾ।
ਠੀਕ ਹੈ ਜੀ।
ਚੰਗਾ।
ਆਂਟੀ ਕਿੰਨੀ ਫਿਕਰ ਕਰਦੇ ਆ ਹਨਾ। ਸਹੀ ਗੱਲ ਆ, ਫਿਕਰ ਤਾਂ ਹੁੰਦੀ ਆ ਜਦੋਂ ਸਕੇਰੀਆਂ ਕੱਚੀਆਂ ਹੋਣ, ਹਾਂ, ਰਿਸ਼ਤੇ 'ਚ ਕੱਚ ਪੱਕ ਹੋਵੇ, ਫਿਕਰ ਤਾਂ ਹੋ ਹੀ ਜਾਂਦੀ ਹੈ। ਅਕਸਰ ਨੂੰ ਇਹਨਾਂ ਨੇ ਵੀ ਜ਼ੁਬਾਨ ਦਿੱਤੀ ਹੋਈ ਆ, ਹਰੇਕ ਦੀ ਜ਼ੁਬਾਨ ਦਾ ਮੁੱਲ ਹੁੰਦਾ ਹੈ। ਮੈਂ ਰੱਖੜੀ ਵੇਲੇ ਗੱਲ ਕਰ ਹੀ ਲਊਂਗੀ ਮੰਮੀ ਨਾਲ ਵੀ ਮੰਮੀ ਮੈਨੂੰ ਮੁੰਡਾ ਪਸੰਦ ਆ, ਨਾਲੇ ਜ਼ਮੀਨ ਜਾਇਦਾਦ ਆ ਵਧੀਆ, ਪੜ੍ਹਿਆ ਲਿਖਿਆ, ਹੁਣ ਨੌਕਰੀ ਵੀ ਲੱਗ ਜੂਗੀ, ਮੈਂ ਵੀ ਜੋਬ ਤੇ ਆ, ਠੀਕ ਆ, ਨਾਲੇ ਮੇਰੀ ਕੇਅਰ ਕਰਨ ਵਾਲਾ। ਸਨੀ ਵਰਗਾ ਮੁੰਡਾ ਮੈਨੂੰ ਮਿਲਣਾ ਵੀ ਨਹੀਂ, ਜਿਹਨੇ ਐਡੀ ਵੱਡੀ ਗਲਤੀ ਦੇਖ ਕੇ ਵੀ ਮੈਨੂੰ ਅਪਣਾ ਲਿਆ। ਸਹੀ ਗੱਲ ਆਂਟੀ, ਮੈਂ ਤੁਹਾਡੀ ਗੱਲ ਤੇ ਗੌਰ ਜ਼ਰੂਰ ਕਰੂੰਗੀ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਹੁਣੇ ਹੁਣੇ ਆਪਣੀ ਵੀਡੀਓ ਦੇਖ ਕੇ ਹਟੇ ਹੋ। ਤੁਹਾਨੂੰ ਪਾਰਟ ਇੱਕੀਵਾਂ ਕਿਵੇਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰ ਦਿਓ। ਤੇ ਆਜੋ ਆਪਾਂ ਪਹਿਲਾਂ ਇੱਕ ਵੀਹਵੇਂ ਪਾਰਟ ਦੇ ਕਮੈਂਟ ਜ਼ਰੂਰ ਪੜ੍ਹ ਦਈਏ ਆਪਾਂ। ਹਾਂਜੀ, ਸਾਰਿਆਂ ਤੋਂ ਪਹਿਲਾਂ ਕਮੈਂਟ ਹੈ ਜੀ ਕੌਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਆਤਾ ਮੁਹੰਮਦ, ਰਮੇਸ਼ ਕੁਮਾਰ, ਅਮਰਜੀਤ ਸਿੰਘ, ਪ੍ਰਿੰਸ ਭੱਟੀ ਤੇ ਰਣਧੀਰ ਸਿੰਘ ਪੂਰਬਾ, ਰਵਿੰਦਰ ਕੁਮਾਰ, ਰਵਿੰਦਰ ਕੌਰ, ਅਮਰਜੀਤ ਸਿੰਘ, ਕ੍ਰਿਤੀ, ਮਦਨ ਲਾਲ, ਪਰਮਜੀਤ ਸਿੰਘ, ਸ਼ਿੰਦਰ ਖੋਸਾ, ਸੀਤਾਰਾਮ ਤੇ ਹਰਪ੍ਰੀਤ ਸਿੰਘ, ਕੁਲਦੀਪ ਸਿੰਘ ਮਹਿਰਾ, ਜਸਵੰਤ ਸਿੰਘ, ਨਰਿੰਦਰ, ਹਰਮਨ ਸਿੰਘ, ਬਿੱਟੂ ਸਿਢੌਰੀਆ, ਰਵੀ ਚੋਟੀਆਂ, ਅਬਦੁਲ ਜੱਬਰ ਅਫੀਸ਼ੀਅਲ, ਦਲਵੀਰ ਫਰੋਮ ਮਥੁਰਾ, ਦੇਵੀ ਲਾਲ ਚਰਨਾਂ ਵਾਲਿਆਂ ਵਾਲੀ, ਜਗਤਾਰ ਸਿੰਘ। ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਵੀ ਕਮੈਂਟ ਕਰਿਆ, ਆਪਣਾ ਇੰਨਾ ਕੀਮਤੀ ਸਮਾਂ ਕੱਢਿਆ ਤੇ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਪਾਰਟ ਦੇ ਉੱਪਰ ਹੋਰ ਵੀ ਜ਼ਿਆਦਾ ਕਮੈਂਟ ਕਰੋਗੇ ਤੁਸੀਂ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਆਪਣੀ ਵੀਡੀਓ ਹਰ ਵਾਰ ਸੁਬਾਹ ਗਿਆਰਾਂ ਵਜੇ ਦੇ ਟਾਈਮ 'ਤੇ ਆ ਜਾਂਦੀ ਹੈ, ਦੋ ਦਿਨਾਂ ਬਾਅਦ ਤੀਸਰੇ ਦਿਨ। ਤੇ ਇੱਦਾਂ ਹੀ ਆਪਣੇ ਨਾਲ ਪਿਆਰ ਬਣਾਈ ਰੱਖੋ। ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਸਾਂਝੀ ਕਰ ਦਿਆ ਕਰੋ, ਕਿਹਦਾ ਰੋਲ ਤੁਹਾਨੂੰ ਸਭ ਤੋਂ ਵਧੀਆ ਲੱਗਦਾ ਜਾਂ ਜਿਹਦੀ ਐਕਟਿੰਗ ਵਧੀਆ ਲੱਗਦੀ ਹੈਗੀ। ਤੇ ਆਪਾਂ ਤਾਂ ਤੁਹਾਡੇ ਨਾਲ ਇੱਦਾਂ ਹੀ ਜੁੜੇ ਰਵਾਂਗੇ ਤੇ ਅੱਗੇ ਅੱਗੇ ਹੋਰ ਸੋਹਣੇ ਸੋਹਣੇ ਪਾਰਟ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਉਮੀਦ ਕਰਦੇ ਹਾਂ ਕਿ ਇਸ ਦੇ ਘੱਟ ਤੋਂ ਘੱਟ ਸੌ ਤੋਂ ਪਲੱਸ ਲੈ ਕੇ ਜਾਈਏ ਪਾਰਟ, ਪਰ ਉਹ ਹੋ ਸਕਦਾ ਸਿਰਫ ਤੁਹਾਡੇ ਪਿਆਰ ਦੇ ਸਦਕਾ। ਜਿੱਦਾਂ ਕਿ ਹੁਣ ਵੀਡੀਓ ਦੇ ਉੱਪਰ ਵਿਊ ਬਹੁਤ ਜ਼ਿਆਦਾ ਘੱਟ ਰਹੇ ਆ, ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਜਿਹਨੂੰ ਉਹਨਾਂ ਨੂੰ ਕੋਈ ਕਮੈਂਟ ਦੇ ਕੁਛ 'ਚ ਕੁਛ ਨਹੀਂ ਵੀ ਲਿਖਣਾ ਆਉਂਦਾ ਤਾਂ ਉਹ ਕੁਛ ਵੀ ਆਪਣਾ ਟਾਈਪ ਕਰਕੇ ਛੱਡ ਦਿਆ ਕਰੋ, ਸਾਨੂੰ ਸਮਝ ਜਿਹਾ ਲੱਗ ਜਾਇਆ ਕਰੂ ਕਿ ਤੁਸੀਂ ਨੇ ਵੀਡੀਓ ਦੇ ਉੱਪਰ ਕਮੈਂਟ ਕਰ ਦਿੱਤਾ ਤੇ ਆਪਣਾ ਪਿਆਰ ਦੇ ਦਿੱਤਾ ਸਾਨੂੰ। ਤੇ ਇੱਦਾਂ ਹੀ ਬਸ ਪਿਆਰ ਬਣਾਈ ਰੱਖੋ, ਵੀਡੀਓ ਨੂੰ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਸਾਂਝੀ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਤੱਕ ਜ਼ਰੂਰ ਸਾਂਝੀ ਕਰ ਦਿਆ ਕਰੋ ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਵਾਲਾ ਬਟਨ ਔਨ ਜ਼ਰੂਰ ਕਰ ਲਓ ਤਾਂ ਜੋ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।